ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਮੂੰਗ ਦੀ ਦਾਲ ਦਾ ਹਲਵਾ। ਇਹ ਆਪਣੇ ਕੋਲੇ ਮੂੰਗ ਦੀ ਦਾਲ ਆ, ਠੀਕ ਆ ਜੀ। ਇੱਕ ਕੋਲੀ ਆਪਾਂ ਮੂੰਗ ਦੀ ਦਾਲ ਦੀ ਲਈ ਹੈ, ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ ਤੇ ਧੋ ਕੇ ਦੋ ਘੰਟੇ ਆਪਾਂ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ। ਇਸ ਤਰੀਕੇ ਨਾਲ ਜਦੋਂ ਆਪਾਂ ਹਲਵਾ ਬਣਾਵਾਂਗੇ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਤੁਸੀਂ ਦਾਲ ਨੂੰ ਜ਼ਰੂਰ ਭਿਉਂ ਕੇ ਰੱਖਿਓ ਦੋ ਘੰਟੇ, ਠੀਕ ਹੈ ਜੀ। ਦੋ ਘੰਟਿਆਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਤਿਆਰੀ ਹਲਵਾ ਬਣਾਉਣ ਦੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਡਰਾਈ ਫਰੂਟ। ਉਹਦੇ ਵਿੱਚ ਪਾਵਾਂਗੇ ਆਪਾਂ ਬਦਾਮ ਤੇ ਕਾਜੂ, ਠੀਕ ਹੈ ਜੀ। ਤੇ ਨਾਲ ਹੀ ਆਪਾਂ ਹੁਣ ਜਿਹੜੀ ਦਾਲ ਨੂੰ ਦੋ ਘੰਟੇ ਭਿਉਂ ਕੇ ਰੱਖਿਆ ਸੀ ਤੇ ਉਹਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡਰ ਕਰ ਲਿਆ। ਇਸ ਤਰੀਕੇ ਨਾਲ ਪਤਲਾ ਪਤਲਾ ਉਹਦਾ ਪੇਸਟ ਬਣਾ ਲਿਆ ਸੀ ਤੇ ਇੱਧਰ ਆਪਾਂ ਚੰਗੀ ਤਰ੍ਹਾਂ ਬਦਾਮ ਤੇ ਕਾਜੂ ਨੂੰ ਚੰਗੀ ਤਰ੍ਹਾਂ ਕਰੈਸ਼ ਕਰ ਲਿਆ ਸੀ। ਇਹ ਸਾਰਾ ਸਮਾਨ ਆਪਾਂ ਫਟਾਫਟ ਬਣਾ ਕੇ ਤਿਆਰ ਕਰਾਂਗੇ ਅੱਜ, ਕਿਉਂਕਿ ਕਈ ਵਾਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਕੁਝ ਦੱਸਾਂਗੇ। ਲਓ ਜੀ, ਇੱਕ ਕੜਛੀ ਪਾਈ ਆਪਾਂ ਪਹਿਲਾਂ ਘਿਓ ਦੀ। ਇਹ ਦੇਸੀ ਘਿਓ ਦੇ ਵਿੱਚ ਸਾਰਾ ਪ੍ਰਸ਼ਾਦ ਬਣਾ ਕੇ ਆਪਾਂ ਤਿਆਰ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਫੁੱਲ ਭਰ ਕੇ ਬਰੀਕ ਸੂਜੀ, ਠੀਕ ਹੈ ਜੀ। ਤੇ ਗੈਸ ਨੂੰ ਆਪਾਂ ਬਿਲਕੁਲ ਕਰਾਂਗੇ ਲੋ, ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ ਹੈਗਾ। ਤੇ ਲੋ ਗੈਸ ਤੇ ਆਪਾਂ ਚੰਗੀ ਤਰ੍ਹਾਂ ਸੂਜੀ ਨੂੰ ਭੁੰਨਾਂਗੇ ਜਿੰਨ ਤੱਕ ਇਹ ਚੰਗੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦੀ। ਲਓ ਜੀ, ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰਨਾ ਹੈਗਾ ਜਿੰਨ ਤੱਕ ਉਹ ਬਿਲਕੁਲ ਘਿਓ ਨਹੀਂ ਛੱਡ ਦਿੰਦੀ। ਸੂਜੀ ਨੇ ਬਿਲਕੁਲ ਘਿਓ ਛੱਡ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲ। ਜਦੋਂ ਆਪਾਂ ਇਹਦੇ ਵਿੱਚ ਕੜਾਹੀ ਦੇ ਵਿੱਚ ਦਾਲ ਨੂੰ ਐਡ ਕਰਾਂਗੇ ਨਾ, ਉਦੋਂ ਆਪਣਾ ਗੈਸ ਬਿਲਕੁਲ ਲੋ ਹੋਣਾ ਚਾਹੀਦਾ, ਨਹੀਂ ਤਾਂ ਇੱਕੋ ਦਮ ਉਹ ਆਪਣੀ ਕੜਾਹੀ ਦੇ ਨਾਲ ਆਪਣੀ ਦਾਲ ਲੱਗ ਸਕਦੀ ਹੈ। ਫਟਾਫਟ ਆਪਾਂ ਕੜਛੀ ਨੂੰ ਘੁਮਾਉਣਾ, ਠੀਕ ਆ ਜੀ। ਜੇ ਤੁਹਾਡੇ ਤੋਂ ਫਟਾਫਟ ਨਹੀਂ ਹੁੰਦਾ ਤਾਂ ਤੁਸੀਂ ਇੱਕ ਮਿੰਟ ਲਈ ਗੈਸ ਨੂੰ ਬੰਦ ਕਰ ਦਿਓ ਤੇ ਇੱਕੋ ਦਮ ਲਗਾਤਾਰ ਕੜਾਹੀ ਦੇ ਵਿੱਚ ਕੜਛੀ ਨੂੰ ਘੁਮਾਉਂਦੇ ਰਹਿਣਾ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਹਿਲਾ ਕੇ, ਕਿਉਂਕਿ ਇੱਕ ਮਿੰਟ ਲਈ ਤਾਂ ਜ਼ਰੂਰ ਲੱਗੂਗੀ ਕੜਾਹੀ ਦੇ ਨਾਲ, ਉਸ ਤੋਂ ਬਾਅਦ ਇਹ ਬਿਲਕੁਲ ਵੀ ਨਹੀਂ ਲੱਗਦੀ ਹੈਗੀ। ਬਸ ਇਹੀ ਤੁਸੀਂ ਇੱਕ ਵਾਰੀ ਫਟਾਫਟ ਇਹ ਕੰਮ ਕਰਨਾ, ਠੀਕ ਹੈ ਜੀ। ਫਟਾਫਟ ਕੰਮ ਕਰੋਗੇ ਤਾਂ ਹੀ ਤਾਂ ਆਪਣਾ ਹਲਵਾ ਬਹੁਤ ਵਧੀਆ ਮੂੰਗ ਦੀ ਦਾਲ ਦਾ ਬਣੂਗਾ। ਲਓ ਜੀ, ਹੁਣ ਆਪਾਂ ਗੈਸ ਨੂੰ ਕਰਤਾ ਚਾਲੂ, ਬਿਲਕੁਲ ਲੋ ਗੈਸ ਤੇ, ਤੇ ਨਾਲ ਪਾਤਾ ਇੱਕ ਚਮਚਾ ਦੇਸੀ ਘਿਓ ਦਾ। ਜਿੰਨਾ ਕੁ ਆਪਾਂ ਨੂੰ ਲੋੜ ਹੈ ਘਿਓ ਆਪਾਂ ਨਾਲ ਨਾਲ ਐਡ ਕਰਾਂਗੇ, ਇੱਕੋ ਦਮ ਆਪਾਂ ਸਾਰਾ ਘਿਓ ਨਹੀਂ ਐਡ ਕਰਨਾ, ਠੀਕ ਹੈ ਜੀ, ਤਾਂ ਘਿਓ ਬਹੁਤ ਜ਼ਿਆਦਾ ਹੋ ਜਾਊਗਾ। ਕਈ ਵਾਰ ਆਪਾਂ ਨੂੰ ਸਿਹਤ ਲਈ ਇੰਨਾ ਘਿਓ ਨਹੀਂ ਬੈਸਟ ਹੁੰਦਾ ਹੈਗਾ, ਇਸ ਕਰਕੇ ਆਪਾਂ ਘਿਓ ਨਾਲ ਦੀ ਨਾਲ ਪਾਵਾਂਗੇ ਜਿੰਨਾ ਕੁ ਆਪਾਂ ਨੂੰ ਲੋੜ ਹੈ। ਲਓ ਜੀ, ਨਾਲ ਦੀ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਇਸ ਤਰ੍ਹਾਂ ਪੁੱਠੀ ਕੜਛੀ ਨਾਲ ਮਸਲਦੇ ਰਵਾਂਗੇ। ਜਿੰਨਾ ਚਿਰ ਆਪਣੀ ਦਾਲ ਚੰਗੀ ਤਰ੍ਹਾਂ ਨਹੀਂ ਖਿਲੀ ਖਿਲੀ ਨਹੀਂ ਹੋ ਜਾਂਦੀ, ਉਨਾ ਚਿਰ ਆਪਾਂ ਇਹਨੂੰ ਲਗਾਤਾਰ ਭੁੰਨਦੇ ਰਹਿਣਾ। ਇਸੇ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਘਿਓ ਇਹਦੇ ਵਿੱਚ ਐਡ ਕਰਦੇ ਰਵਾਂਗੇ, ਕਿਉਂਕਿ ਦਾਲ ਦਾ ਜਦੋਂ ਆਪ ਨੂੰ ਸਮ ਤੁਸੀਂ ਸੋਚੋਗੇ ਵੀ ਆਪ ਨੂੰ ਪਤਾ ਕਿਵੇਂ ਲੱਗੂਗਾ ਵੀ ਦਾਲ ਆਪਣੀ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੋ ਚੁੱਕੀ ਆ ਜੀ, ਇਹਦਾ ਕੱਲਾ ਕੱਲਾ ਦਾਣਾ ਹੋ ਜਾਊਗਾ, ਖਿਲੀ ਖਿਲੀ ਦਾਲ ਹੋ ਜੂਗੀ, ਠੀਕ ਹੈ ਜੀ। ਜਿਸ ਤਰ੍ਹਾਂ ਆਪਾਂ ਇਹਨੂੰ ਪਾਣੀ ਦੇ ਵਿੱਚ ਭਿਓ ਕੇ ਰੱਖਦੇ, ਉਸੇ ਤਰੀਕੇ ਨਾਲ ਇਕੱਲੀ ਇਕੱਲੀ ਦਾਲ ਦਾ ਦਾਣਾ ਹੋ ਜਾਊਗਾ ਤੇ ਬਹੁਤ ਵਧੀਆ ਇਸ ਤਰੀਕੇ ਨਾਲ ਆਪਾਂ ਪ੍ਰਸ਼ਾਦ ਬਣਾ ਕੇ ਤਿਆਰ ਕਰਾਂਗੇ। ਲਓ, ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਹੱਦ ਤੋਂ ਜ਼ਿਆਦਾ ਭੁੰਨ ਕੇ ਤਿਆਰ ਹੋ ਚੁੱਕੀ ਹੈ।
ਦੇਖੋ ਜੀ, ਕਿੰਨੀ ਖਿਲੀ ਖਿਲੀ ਹੋ ਚੁੱਕੀ ਹੈ। ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ। ਥੋੜਾ ਟਾਈਮ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਹੋਰ ਭੁੰਨ ਲਿਆ ਸੀ। ਲਓ ਜੀ, ਦਾਲ ਭੁੰਨ ਕੇ ਆਪਣੀ ਬਿਲਕੁਲ ਤਿਆਰ ਹੈ ਤੇ ਆਪਾਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਇਹ ਬਿਲਕੁਲ ਦਾਣੇਦਾਰ ਹੋ ਚੁੱਕੀ ਆ। ਇਹਦਾ ਮਤਲਬ ਤੁਸੀਂ ਹੁਣ ਸਮਝ ਲਓ ਕਿ ਆਪਣੀ ਦਾਲ ਭੁੰਨ ਕੇ ਬਿਲਕੁਲ ਤਿਆਰ ਆ। ਤੇ ਇੱਕ ਚਮਚਾ ਆਪਾਂ ਇਹਦੇ 'ਚ ਹੋਰ ਪਾਵਾਂਗੇ ਹੁਣ ਦੇਸੀ ਘਿਓ ਦਾ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਗੈਸ ਆਪਣਾ ਬਿਲਕੁਲ ਮੀਡੀਅਮ ਆ ਤੇ ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕੀਤਾ ਹੈਗਾ। ਨਾਲ ਦੀ ਨਾਲ ਘਿਓ ਐਡ ਕਰਨ ਦਾ ਇਹੀ ਫਾਇਦਾ ਜੀ ਕਿ ਆਪਾਂ ਜਿੰਨੀ ਜ਼ਰੂਰਤ ਆਪਾਂ ਉਨਾ ਹੀ ਘਿਓ ਐਡ ਕਰਾਂਗੇ। ਜੇ ਆਪਾਂ ਇੱਕਦਮ ਪਹਿਲਾਂ ਹੀ ਜ਼ਿਆਦਾ ਘਿਓ ਐਡ ਕਰ ਦਾਂਗੇ ਤਾਂ ਘਿਓ ਬਹੁਤ ਜ਼ਿਆਦਾ ਹੋ ਜਾਂਦਾ ਪ੍ਰਸ਼ਾਦ ਦੇ ਵਿੱਚ, ਜੋ ਕਿ ਕਈ ਵਾਰੀ ਆਪਣਾ ਨਹੀਂ ਮਨ ਕਰਦਾ ਕਿ ਆਪਾਂ ਇੰਨਾ ਘਿਓ ਖਾ ਸਕੀਏ, ਕਿਉਂਕਿ ਕਈ ਵਾਰੀ ਬਲੱਡ ਪ੍ਰੈਸ਼ਰ ਜਾਂ ਲੋ ਮਰੀਜ਼ ਵਾਲਿਆਂ ਨੂੰ ਨਹੀਂ ਵਧੀਆ ਲੱਗਦਾ ਹੈਗਾ, ਆਪਾਂ ਨਹੀਂ ਖਾ ਸਕਦੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾਉਂਦੇ ਰਵਾਂਗੇ ਮੀਡੀਅਮ ਗੈਸ ਤੇ। ਚੰਗੀ ਤਰ੍ਹਾਂ ਦਾਲ ਦੇ ਵਿੱਚ ਕਰਾਂਗੇ ਚੰਗੀ ਤਰ੍ਹਾਂ ਮਿਕਸ। ਤੁਸੀਂ ਦੇਖ ਸਕਦੇ ਹੋ, ਹੁਣ ਦਾਲ ਨੇ ਆਪਣੀ ਨੇ ਘਿਓ ਛੱਡ ਦਿੱਤਾ ਹੈ। ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ, ਠੀਕ ਹੈ ਜੀ। ਬਹੁਤ ਵਧੀਆ ਹਲਵਾ ਮੂੰਗ ਦੀ ਦਾਲ ਦਾ ਤੇ ਬੜੇ ਸੌਖੇ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ, ਬਿਲਕੁਲ ਕਮ ਤੇਲ ਦੇ ਵਿੱਚ ਜਾਂ ਘਿਓ ਦੇ ਵਿੱਚ, ਜਿਹਦੇ 'ਚ ਤੁਹਾਨੂੰ ਬਣਾਉਣਾ ਵਧੀਆ ਲੱਗਦਾ। ਪਰ ਮੇਰੇ ਹਿਸਾਬ ਨਾਲ ਤੁਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਹੀ ਬਣਾ ਕੇ ਤਿਆਰ ਕਰਿਓ, ਠੀਕ ਹੈ ਜੀ। ਲਓ ਜੀ, ਆਪਾਂ ਹੁਣ ਨੀਚੇ ਲਾ ਲਈ ਸੀ ਕੜਾਹੀ ਨੂੰ। ਨੀਚੇ ਲਾ ਕੇ ਇਹਦੇ ਵਿੱਚ ਪਾਤੇ ਆਪਾਂ ਕਾਜੂ ਤੇ ਬਦਾਮ, ਜਿਹਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਿਆ ਸੀ, ਕਿਉਂਕਿ ਆਪਾਂ ਇਹ ਕੜਾਹੀ ਦੇ ਉੱਪਰ ਜਦੋਂ ਆਪਾਂ ਗੈਸ ਤੇ ਰੱਖਾਂਗੇ ਤਾਂ ਉੱਪਰ ਆਪਾਂ ਕੁਝ ਵੀ ਐਡ ਨਹੀਂ ਕਰਨਾ ਹੈਗਾ, ਇਕੱਲੀ ਆਪਾਂ ਦਾਲ ਨੂੰ ਭੁੰਨ ਕੇ ਨੀਚੇ ਲਾ ਲੈਣਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਚੀਨੀ। ਉਹ ਤੁਸੀਂ ਆਪਣੇ ਮਿੱਠਾ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ ਹੈ। ਤੇ ਉਹ ਵੀ ਆਪਾਂ ਨੀਚੇ ਲਾ ਕੇ ਪਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਦੁਬਾਰਾ ਗੈਸ ਤੇ ਧਰਾਂਗੇ ਇੱਕ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਪਾਵਾਂਗੇ ਆਪਾਂ ਇੱਕ ਗਲਾਸ ਪਾਣੀ ਦਾ ਤੇ ਨਾਲ ਹੀ ਪਾਇਆ ਉਹਦੇ ਵਿੱਚ ਆਪਾਂ ਥੋੜਾ ਜਿਹਾ ਕਲਰ ਫੂਡ। ਆਪਾਂ ਰੈੱਡ ਤੇ ਥੋੜਾ ਜਿਹਾ ਔਰੰਜ ਕਲਰ ਨੂੰ ਮਿਕਸ ਕਰਕੇ ਪਾਵਾਂਗੇ ਤਾਂ ਕਿ ਆਪਣੇ ਪ੍ਰਸ਼ਾਦ ਦਾ ਕਲਰ ਬਹੁਤ ਵਧੀਆ ਆਵੇ, ਠੀਕ ਹੈ ਜੀ। ਲਓ ਜੀ, ਦੋ ਕਲਰਾਂ ਨੂੰ ਆਪਾਂ ਮਿਕਸ ਕਰਕੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਇੱਕ ਉਬਾਲਾ ਆਉਣ ਤੇ। ਇਸ ਤਰੀਕੇ ਨਾਲ ਪ੍ਰਸ਼ਾਦ ਤੁਸੀਂ ਬਣਾਓ, ਜਿੰਨੀ ਕੁ ਲੋੜ ਆ ਤੁਸੀਂ ਉਨਾ ਹੀ ਇਹਦੇ ਵਿੱਚ ਪਾਣੀ ਯੂਜ਼ ਕਰਨਾ, ਠੀਕ ਹੈ ਜੀ। ਆਪਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਣੀ ਨੂੰ ਉਬਾਲਿਆ ਹੈ, ਜਿੰਨੀ ਆਪਾਂ ਨੂੰ ਲੋੜ ਆਪਾਂ ਉਨਾ ਹੀ ਇਹਦੇ ਵਿੱਚ ਐਡ ਕਰਾਂਗੇ। ਲਓ ਜੀ, ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਹੁਣ ਗੈਸ ਨੂੰ ਕਰਾਂਗੇ ਆਪਾਂ ਬੰਦ। ਤੇ ਹੁਣ ਪ੍ਰਸ਼ਾਦ ਦੇ ਵਿੱਚ ਇਹਨੂੰ ਆਪਾਂ ਪਾਵਾਂਗੇ, ਜਿੰਨੀ ਲੋੜ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾਲ ਦੇ ਨਾਲ ਹੀ ਐਡ ਕਰਾਂਗੇ। ਤੇ ਹੁਣ ਫਟਾਫਟ ਆਪਾਂ ਇਹਨੂੰ ਕਰਾਂਗੇ ਮਿਕਸ ਇਸ ਤਰੀਕੇ ਦੇ ਨਾਲ। ਲਓ ਜੀ, ਬਹੁਤ ਵਧੀਆ ਤੇ ਬਹੁਤ ਹੀ ਟੇਸਟੀ ਤੇ ਦਾਣੇਦਾਰ ਪ੍ਰਸ਼ਾਦ ਮੂੰਗ ਦੀ ਦਾਲ ਦਾ ਬਣ ਕੇ ਤਿਆਰ ਹੋਊਗਾ ਤੇ ਖਾਣ 'ਚ ਵੀ ਇੰਨਾ ਜ਼ਿਆਦਾ ਟੇਸਟੀ ਹੈ ਨਾ, ਤੁਸੀਂ ਵਿਆਹ ਸ਼ਾਦੀ ਦੇ ਵਿੱਚ ਖਾਂਦੇ ਹੋ ਨਾ ਜੀ, ਬਿਲਕੁਲ ਉਹੀ ਟੇਸਟ, ਬਿਲਕੁਲ ਉਹੀ ਚੀਜ਼ ਬਣ ਕੇ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਹੈ। ਲਓ ਜੀ, ਆਪਾਂ ਨਾਲ ਦੀ ਨਾਲ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਥੋੜਾ ਜਿਹਾ ਪਾਣੀ ਜੇ ਆਪਾਂ ਨੂੰ ਲੋੜ ਹੋਈ ਤਾਂ ਆਪਾਂ ਹੋਰ ਐਡ ਕਰਾਂਗੇ, ਨਹੀਂ ਤਾਂ ਜੇ ਆਪਾਂ ਨੂੰ ਨਹੀਂ ਲੋੜ ਹੋਈ ਤਾਂ ਆਪਾਂ ਬਿਲਕੁਲ ਵੀ ਐਡ ਨਹੀਂ ਕਰਾਂਗੇ, ਠੀਕ ਹੈ ਜੀ। ਲਓ ਜੀ, ਚਾਰੀ ਤਰਫ ਆਪਾਂ ਚੰਗੀ ਤਰ੍ਹਾਂ ਕੜਛੀ ਨੂੰ ਘੁਮਾ ਲਿਆ ਸੀ। ਦੇਖੋ ਜੀ, ਬਹੁਤ ਵਧੀਆ ਪ੍ਰਸ਼ਾਦ ਬਣ ਕੇ ਆਪਣਾ ਮੂੰਗ ਦੀ ਦਾਲ ਦਾ ਤਿਆਰ ਹੋਇਆ। ਬਹੁਤ ਹੀ ਦਾਣੇਦਾਰ ਤੇ ਬਹੁਤ ਜ਼ਿਆਦਾ ਟੇਸਟੀ ਹੈ, ਜਿੰਨਾ ਦੇਖਣ ਨੂੰ ਵਧੀਆ ਲੱਗਦਾ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਨੇ।
ਤੇ ਇੱਕ ਦੋ ਮਿੰਟ ਨੂੰ ਲਗਾਤਾਰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਲਾਤਾ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਇੱਕ ਦੋ ਮਿੰਟ, ਉਹਦੇ ਨਾਲ ਆਪਣਾ ਪ੍ਰਸ਼ਾਦ ਬਹੁਤ ਵਧੀਆ ਕਲਰ ਬਣ ਜਾਊਗਾ ਪ੍ਰਸ਼ਾਦ ਦਾ। ਲਓ ਜੀ, ਪ੍ਰਸ਼ਾਦ ਬਿਲਕੁਲ ਬਣ ਕੇ ਆਪਣਾ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਇੱਕ ਚਮਚਾ ਦੇਸੀ ਘਿਓ ਦਾ, ਇਹ ਤੁਸੀਂ ਜ਼ਰੂਰ ਪਾਇਓ ਲਾਸਟ ਤੇ। ਤੇ ਉੱਤੋਂ ਆਪਾਂ ਢੱਕਣ ਹੁਣ ਬੰਦ ਕਰਕੇ ਰੱਖਤਾ ਇੱਕ ਦੋ ਮਿੰਟ ਲਈ। ਤੇ ਇੱਧਰ ਆਪਾਂ ਗੈਸ ਦੇ ਉੱਤੇ ਤਵੇ ਨੂੰ ਕਰਾਂਗੇ ਹੁਣ ਚੰਗੀ ਤਰ੍ਹਾਂ ਗਰਮ। ਚੰਗੀ ਤਰ੍ਹਾਂ ਤਵੇ ਨੂੰ ਆਪਾਂ ਗਰਮ ਕਰਕੇ ਉਹਦੇ ਉੱਤੇ ਆਪਾਂ ਕੜਾਹੀ ਰੱਖ ਦਿੱਤੀ। ਉਸ ਤੋਂ ਬਾਅਦ ਆਪਾਂ ਗੈਸ ਨੂੰ ਕਰਤਾ ਸੀ ਬੰਦ। ਲਓ ਜੀ, ਬਹੁਤ ਵਧੀਆ ਜ਼ਿਆਦਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਪ੍ਰਸ਼ਾਦ ਬਣ ਕੇ ਤਿਆਰ ਹੋਇਆ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਘਰ ਦੇ ਵਿੱਚ ਮੂੰਗ ਦੀ ਦਾਲ ਦਾ ਹਲਵਾ ਜ਼ਰੂਰ ਬਣਾਇਓ। ਇਹ ਬਿਲਕੁਲ ਵੀ ਔਖਾ ਨਹੀਂ ਹੈਗਾ ਬਣਾਉਣ ਦੇ ਵਿੱਚ, ਬਹੁਤ ਵਧੀਆ ਤੇ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਿਆ, ਤੇ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਆਪਾਂ ਤੁਹਾਨੂੰ ਨੇੜੇ ਹੋ ਕੇ ਵੀ ਚੰਗੀ ਤਰ੍ਹਾਂ ਦਿਖਾ ਦਿੱਤਾ ਹੈ। ਓਕੇ ਜੀ, thank you. Video like, share, comment ਜ਼ਰੂਰ ਕਰਦੇ ਰਹੋ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। Please video like, share, comment ਜ਼ਰੂਰ ਕਰਿਆ ਕਰੋ। ਓਕੇ ਜੀ, thank you, bye.